ਸਿੱਧੂ ਦੀ ਘਰ ਵਾਪਸੀ ਦੀ ਖੁਸ਼ੀ ਮਨਾਉਣ ਪਹੁੰਚੇ ਮੋਗੇ ਤੋਂ ਇਹ ਨੌਜਵਾਨ ਰਾਤ ਨੂੰ ਦਸ ਵਜੇ ਦੇ ਕਰੀਬ ਸਿੱਧੂ ਦੀ ਯਾਦਗਾਰ ਤੇ ਨੱਚਦੇ ਨਜ਼ਰ ਆਏ ਤੇ ਇਹਨਾਂ ਦਾ ਕਹਿਣਾ ਸੀ ਕਿ ਜਦੋਂ ਅਸੀਂ ਸੁਣਿਆ ਤਾਂ ਫਿਰ ਸਿੱਧੇ ਅਸੀਂ ਮੋਟਰਸਾਈਕਲ ਖਿੱਚਦੇ ਤੇ ਮੋਟਰਸਾਈਕਲਾਂ ਤੇ ਅਸੀਂ ਮੂਸੇ ਪਹੁੰਚ ਗਏ। ਮੂਸੇ ਪਹੁੰਚੇ ਆ ਤਾਂ ਹੁਣ ਖੁਸ਼ੀ ਮਨਾ ਰਹੇ ਆ, ਰੰਗ ਵੀ ਖੇਡਿਆ, ਗੀਤ ਵੀ ਚਲਾਏ ਆ, ਡੀਜੇ ਤੇ ਨੱਚ ਕੇ ਭੰਗੜਾ ਵੀ ਪਾਇਆ ਕਿ ਸਿੱਧੂ ਸਾਡਾ ਭਰਾ ਵਾਪਸ ਆ ਗਿਆ। ਇਹ ਪਿਆਰ ਸਿੱਧੂ ਮੂਸੇਵਾਲੇ ਦੇ ਹਿੱਸੇ ਆਇਆ ਤੇ ਅਜਿਹਾ ਕੋਈ ਕਲਾਕਾਰ ਨਹੀਂ ਜਿਸ ਦੇ ਲਈ ਕਦੇ ਇੰਨਾ ਪਿਆਰ ਦੇਖਿਆ ਹੋਵੇ। ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਇਹਨਾਂ ਮੋਗੇ ਤੋਂ ਆਏ ਮੁੰਡਿਆਂ ਨੇ ਜਿਹੜਾ ਆਪਣਾ ਪਿਆਰ ਜ਼ਾਹਰ ਕੀਤਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਦੋਸਤੋ। ਕਹਿੰਦੇ ਵੀ ਸਾਡੀ ਬੱਚੀ ਹੈ ਜਿਹੜੀ ਸਿੱਧੂ ਦੇ ਗੀਤ ਸੁਣਦੀ ਹੈ ਤੇ ਉਰੇ ਆ ਕੇ ਉਹ ਥਾਪੀ ਵੀ ਮਾਰ ਕੇ ਗਈ ਹੈ। ਸਿੱਧੂ ਮੂਸੇਵਾਲੇ ਦੇ ਇਹ ਕੱਟੜ ਫੈਨ ਕੀ ਕੁਝ ਕਹਿੰਦੇ ਨੇ, ਸੁਣ ਕੇ ਕਰਿਓ ਵੀਡੀਓ ਨੂੰ ਦੱਬ ਕੇ ਸ਼ੇਅਰ।
ਮੋਗਾ ਜਿਹੜਾ ਜੀ ਰਣਸੀਂਹ ਵਾਲਾ ਸਾਡਾ ਪਿੰਡ ਆ ਨਿਹਾਲ।
ਅੱਛਾ ਹੈ, ਅੱਛਾ,
ਜਿਹੜਾ ਉੱਠ ਖੜਿਆ ਵੀ ਜਾਣਾ ਹੀ ਹੈ ਯਾਰ। ਹਾਂ, ਅਸੀਂ ਬੈਠੇ ਸੀ, ਆਪਣਾ ਬੈਠੇ ਸੀ, ਬਸ ਸਾਡਾ
ਇਹ ਬਾਈ ਦੇ ਫੈਨ ਬਣ ਗਏ।
ਹਾਂਜੀ
ਦਿਲ ਕਰਿਆ ਵੀ ਜਾ ਕੇ ਹੁਣ ਇੱਕ ਵਾਰੀ, ਤੇ ਸਾਡਾ ਅਸੀਂ ਗੱਡੀ ਖਿੱਚੀ ਤੇ ਅਸੀਂ ਸਿੱਧਾ ਭੈ ਮਾਨਸਾ ਨੂੰ ਖਿੱਚੀ ਗੱਡੀ।
ਕੀ ਬਾਤ ਹੈ ਬਾਈ, ਕੀ ਕਹੋਗੇ?
ਬਸ ਰਿਹਾ ਨਹੀਂ ਗਿਆ ਯਾਰ ਇੱਥੋਂ ਯਾਰ।
ਬਾਈ ਗੋਡੇ ਫੀਲ ਯਾਰ।
ਅੱਛਾ, ਕਿਵੇਂ ਲੱਗਦਾ ਬਾਈ ਫਿਰ?
ਬਾਈ, ਇੰਨੇ ਸਕੂਨ ਬਾਈ ਪੁੱਛਣਾ ਯਾਰ, ਇੰਨੀ ਖੁਸ਼ੀ ਹੋਈ ਸਾਨੂੰ। ਆਹ ਵੇਖ ਲਓ ਬਿਲਾ, ਹੁਣ ਤੁਹਾਨੂੰ ਦਿਖਾ ਦਿੰਦੇ ਆ ਵੀ ਦਸ ਬਾਰਾਂ ਸਵਾ ਦਸ ਦਾ ਟਾਈਮ ਆ।
ਬੈਠੇ ਬੈਠੇ ਹੀ ਅਸੀਂ
ਅੱਛਾ,
ਅਸੀਂ ਸਪੈਸ਼ਲ ਇੱਥੇ ਇਸੇ ਕਰਕੇ ਆਏ ਸੀਗੇ
ਅਸੀਂ ਮੋਗੇ ਤੋਂ ਅਸੀਂ ਬੈਠੇ ਬੈਠੇ ਨੇ ਅਸਲ ਮਨ ਕੀਤਾ ਵੀ ਨਿਕਲਣਾ ਯਾਰ।
ਕੀ ਬਾਤ ਹੈ ਬਾਈ, ਉਹਨਾਂ ਨੇ ਚਿੱਬ
ਬਾਈ ਕਰਕੇ।
ਤੇ
ਕੱਢਤੇ ਬਾਈ। ਆਹ ਹੁੰਦਾ ਪਿਆਰ ਹਨਾ। ਮੋਗੇ ਤੋਂ ਆਏ, ਮੋਗੇ ਤੋਂ
ਬਿਲਕੁਲ ਬਾਈ ਯਾਰ,
ਹਾਂ ਬਾਈ, ਮੋਗੇ ਤੋਂ ਸਪੈਸ਼ਲ ਆਏ ਆ, ਬਸ ਬੈਠੇ ਬੈਠੇ ਦਾ ਮਨ ਕੀਤਾ ਵੀ ਜਾਣਾ ਯਾਰ ਮਾਨਸਾ।
ਬਾਈ। ਦਸ ਵਜੇ ਪਏ ਨੇ ਤੇ ਬਾਈ ਹੋਰੇ
ਜਿੱਦਾਂ ਅਸੀਂ ਬੈਠੇ ਸੀ ਉਦਾਂ ਹੀ ਤੁਰ ਪਏ, ਕੋਈ ਤਿਆਰ ਨਹੀਂ ਹੋਏ ਬਾਈ,
ਆ ਵੇਖ ਲਓ।
ਗੱਡੀ ਚੁੱਪ ਕਰ ਜਾਏ।
ਉਦਾਂ ਹੀ ਆਏ ਅਸੀਂ, ਜਿੱਦਾਂ ਸੀਗੇ ਉਦਾਂ ਹੀ ਤੁਰ ਪਏ, ਸਿਰਫ ਬਾਈ ਖਾਤਰ ਆਏ ਬਾਈ। ਖੁਸ਼ਬੂ ਵੀ ਬੜੀ ਹੋਈ ਯਾਰ ਸਾਨੂੰ।
ਕੀ ਬਾਤ, ਇਹ ਇਹ ਪਿਆਰ ਆ ਬਾਈ ਹਨਾ ਸਿੱਧੂ ਦੇ ਲਈ।
ਬਿਲਕੁਲ ਬਾਈ, ਇਹੀ ਤਾਂ ਕਮਾਇਆ ਬਾਈ ਨੇ, ਹੋਰ ਕੀ ਖੱਟਿਆ ਬਾਈ ਜੱਗ ਤੋਂ।
ਕੀ ਬਾਤ ਹੈ। ਤੇ ਬਾਈ ਇੱਕ ਵਾਰੀ ਥਾਪੀ ਜਿਹੜੀ ਹੋ ਜੇ ਨਾ, ਜਿਹੜਾ ਪਿਆਰ ਆ ਤੁਹਾਡਾ ਦੇਖ ਲਈ ਆਪਾਂ। ਕੀ ਬਾਤ ਹੈ।
ਬਾਈ ਮੇਰਾ ਛੋਟਾ ਜਿਹਾ ਦੋ ਸਾਲ ਦਾ ਜਵਾਕ ਆ ਹਨਾ,
ਉਂਗਲ ਉਹਦੀ ਵੀ ਐਂ ਖੜੀ ਸੀ, ਅੱਜ ਵੀ ਖੜ ਗਈ ਆ ਬੰਦੇ
ਹੈ
ਅ- ਅੱਜ ਤੋਂ ਮੈਂ ਮਹੀਨਾ ਪਹਿਲਾਂ ਆ ਕੇ ਗਿਆ ਗਾ ਤੇ ਉਹ ਵੀ
ਦੀ ਯਾਰ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਇੱਥੇ ਥਾਪੀਆਂ ਮਾਰ ਕੇ ਗਿਆ ਸੀਗਾ। ਤੇ
ਉਹ ਵੀ ਸਾਡਾ
ਮੋਗੇ ਤੋਂ ਆਏ ਬਾਈ ਹੋਰ ਸਪੈਸ਼ਲ।
ਹਾਂ, ਦੋ ਸਾਲ ਦਾ
ਛੋਟਾ ਜਿਹਾ ਜਵਾਕ ਆ ਬਾਈ ਬਾਈ ਦਾ,
ਹੂੰ
ਆ ਮਹੀਨਾ ਪਹਿਲਾਂ ਹੀ ਆਇਆ ਮੈਂ, ਇੱਕ ਮਹੀਨਾ ਪਹਿਲਾਂ ਆ ਕੇ ਗਿਆ ਹੈਗਾ ਤੇ
ਉਹ ਇੱਥੇ ਥਾਪੀਆਂ ਮਾਰ ਕੇ ਗਿਆ। ਉਹਨੇ ਹਾਲੇ ਤੱਕ ਸਿੱਧੂ ਨੂੰ ਬਾਈ ਨੂੰ ਦੇਖਿਆ ਵੀ ਨਹੀਂ ਹੋਣਾ।
ਹੂੰ
ਉਹ ਥਾਪੀਆਂ ਮਾਰਦੇ ਆ ਬਾਈ, ਛੋਟੇ ਛੋਟੇ ਜਵਾਕ ਯਾਰ, ਇਹੀ ਤਾਂ ਬਾਈ ਨੇ ਖੱਟਿਆ।
ਯਾਰ ਸਾਡਾ ਮੂਸਾ ਬਾਈ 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 ਸੁਣ ਗਾਣੇ, ਬਾਈ ਬਾਈ ਗੱਲ ਸੁਣੂਗਾ ਇਹ ਬਾਈ ਬਾਈ ਲਾਉਗੇ।
ਕੀ ਬਾਤ ਹੈ ਬਾਈ, ਆਹ ਪਿਆਰ ਆ ਖੱਟਿਆ ਸਿੱਧੂ ਮੂਸੇ ਵਾਲੇ ਨੇ ਨਾ, ਚੜਾਈ ਆ ਬਾਈ।
ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ, ਪਿੰਡ ਮੋਗੇ ਨੂੰ ਵਧਾਈਆਂ ਨਾ, ਪੂਰੇ ਪੰਜਾਬ ਨੂੰ ਵਧਾਈਆਂ।
ਆਹ ਦੇਖੋ ਤੁਸੀਂ ਯਾਦਗਾਰ ਤੇ ਖੜੇ ਆ, ਸਾਢੇ ਦਸ ਵਜੇ ਦਾ ਟਾਈਮ ਹੈ ਤੇ ਬਾਈ ਹੋਰੇ ਆਏ ਆ, ਫੈਨ ਨੇ ਸਿੱਧੂ ਮੂਸੇ ਵਾਲੇ ਦੇ ਪੱਕੇ ਜਮਾ ਹਨਾ, ਕੱਟੜ ਫੈਨ।
ਮੈਂ ਪਹਿਲਾਂ ਵੀ ਕਹਿ ਕੇ ਹਟਿਆ ਬਾਈ, ਆਹ ਕੜਾ ਵੀ ਮੈਂ ਸਿੱਧੂ ਬਾਈ ਨੂੰ ਵੇਖ ਕੇ ਪਾਇਆ ਸੀ ਬਾਈ ਦੇ, ਅੱਜ ਵੀ ਉਦਾਂ ਹੀ ਆ, ਬਾਈ ਕਰਕੇ ਹੀ ਆ ਬਾਈ ਯਾਰ। ਸੋ ਪਿਆਰ ਹੀ ਵਾਲਾ ਸੀ ਯਾਰ, ਦਿਲੋਂ ਪਿਆਰ ਹੁੰਦਾ ਯਾਰ, ਕਿਹੜਾ ਕੋਈ ਕਹਿਣ ਦੀ ਗੱਲ ਆ, ਇਹ ਕਿਹੜਾ ਇਜ਼ਹਾਰ ਹੋਣਾ ਸ਼ਬਦਾਂ 'ਚ ਬਾਈ।
ਓਕੇ ਓਕੇ ਬਾਈ।